ਜਾਈਏ ਸੋਨੀ ਤਾਈਏ, ਸੋਨੀ ਚਾਚੀਏ, ਸੁਣ ਵੱਡੀਏ ਭਰਜਾਈਏ, ਪੇਕੇ ਵੀਰ ਬਿਨਾਂ ਨਾ ਜਾਈਏ, ਸਹੁਰੇ ਯਾਰ ਬਿਨਾਂ ਨਾ ਜਾਈਏ,
ਸਹੁਰੇ ਕੰਨ
ਯਾਰ ਕੰਤ ਬਿਨਾਂ
ਮੇਰੇ ਸਹੁਰੇ ਕੰਤ ਬਿਨਾਂ ਨਾ ਜਾਈਏ, ਮੇਲੇ ਯਾਰ ਬਿਨਾਂ ਨਾ ਜਾਈਏ, ਰੰਗ ਕਾਲੇ
ਨੂੰ ਮੋਗਿਓ ਕਲੀ ਕਰਾਈਏ ਰੰਗ ਦੇ ਕਾਲੇ ਨੂੰ, ਕਲੀ ਕਰਾਈਏ ਰੰਗ ਦੇ ਕਾਲੇ ਨੂੰ।
ਕਿਉਂ ਕਲੀ ਮੋਗਿਓ।
ਯਾਰ ਤੋਂ ਗੁੱਤ ਪਟਾਈਏ।
ਯਾਰ ਤੋਂ ਘਰ ਵਾਲੇ ਤੋਂ ਪਟਾਈਏ, ਘਰੇ ਆਣ ਕੇ ਘਰ ਵਾਲੇ ਤੋਂ ਗੁੱਤ ਪਟਾਈਏ।
ਉਹ ਫਿਰ ਹੁਣ ਬੋਲੀ ਤਾਂ ਉਹਦੀ ਪਾਈ ਸੀ।
ਹੁਣ ਨਾ ਸੀਟੀ ਮਰਵਾਈ, ਆਪੇ ਵੜ ਗਈ।
ਮੈਂ ਕਿਹਾ ਬੋਲੀ ਤਾਂ ਉਹਦੇ ਤੇ ਪਾਈ ਸੀ, ਹੁਣ ਵਿੱਚ ਯਾਰ ਆ ਗਿਆ।
ਸੀਟੀ ਮਾਰ ਵਿੱਚ ਵਾਰਾ, ਇਹ ਕਿਵੇਂ ਬੋਲੀ?
ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ
ਫੁੱਲ ਗਈ ਹੁੱਲ
ਭੁੱਲ ਗਈ ਵੇ, ਸੀਟੀ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ।
ਮਾਰ
ਭੁੱਲ ਗਈ,
ਹੁੱਲ ਗਈ, ਹੁੱਲ ਗਈ ਨੀ ਓਏ ਸੇ ਆ ਭੁੱਲ ਗਈ ਨੀ, ਅੱਗੇ ਆਉਂਦੀ ਤਾਂ ਹੁਣ ਕਿਉਂ ਭੁੱਲ ਗਈ ਨੀ।
ਅੱਗੇ ਆਉਂਦੀ ਸੀ ਅੱਜ ਕਿਉਂ
ਹੱਲ ਗਈ, ਹੱਲ ਗਈ, ਹੱਲ ਗਈ ਵੇ, ਮੈਂ ਤਾਂ ਆਸ਼ਕਾਂ ਦੀ
ਆਸ਼ਿਕਾਂ ਦੀ ਤੱਕੜੀ ਚ ਤੁੱਲ ਗਈ, ਮੈਂ ਤਾਂ ਆਸ਼ਿਕਾਂ ਦੀ ਤੱਕੜੀ ਚ ਤੁੱਲ ਗਈ, ਮੈਂ ਤਾਂ ਆਸ਼ਿਕਾਂ ਦੀ
ਮੇਰੇ ਬਾਅਦ ਕਿੱਥੋਂ ਬੈਠਾ ਜਾਣਾ।
ਹੁੱਲ ਗਈ, ਹੁੱਲ ਗਈ ਵੇ, ਤੇਰੀ ਸੇਜ
ਆਇਆ ਸੀ
ਤੇ ਜੰਜੀਰੀ ਮੇਰੀ ਤੇਰੀ ਸੇਜ ਤੇ ਜੰਜੀਰੀ ਮੇਰੀ ਖੁੱਲ ਗਈ।
ਡੁੱਲ ਗਈ ਵੇ ਜੀ
ਸ਼ਰਾਬ ਤੇਰੀ
ਡੁੱਲ ਗਈ ਵੇ, ਠੇਡਾ ਵੱਜਿਆ ਸ਼ਰਾਬ
ਤੇਰੀ ਡੁੱਲ ਗਈ ਵੇ, ਠੇਡਾ ਵੱਜਿਆ ਸ਼ਰਾਬ ਤੇਰੀ ਡੁੱਲ ਗਈ ਵੇ।
ਆਪਾਂ ਨੂੰ ਤਾਂ ਮੈਂ ਕਿਹਾ ਤੱਕੜ ਬੜੂ ਜੇ ਦੋਨੇ ਚਾਰ ਟੋਟੇ।
ਗਈ ਵੇ, ਸੀਟੀ ਮਾਰ ਵਿੱਚ ਵਾਰਾ ਤੇਰਾ,
ਭੁੱਲ ਗਈ ਵੇ।
ਸੀਟੀ ਮਾਰ ਚੁਬਾਰਾ।